ਦੋਸਤੋ, ਇੱਕ ਹੋਰ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਆ। ਦੱਸਿਆ ਇਹ ਜਾ ਰਿਹਾ ਹੈ ਕਿ ਪਤੰਗਬਾਜ਼ੀ ਦੌਰਾਨ ਹੋਇਆ ਦੋ ਧਿਰਾਂ ਵਿੱਚ ਝਗੜਾ। ਇਹ ਜਿਹੜੀ ਖਬਰ ਆ ਜਲੰਧਰ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਹੈ ਕਿ ਦੋ ਨੌਜਵਾਨ ਆਪਸ ਵਿੱਚ ਲੜ ਪਏ ਜਦੋਂ ਉਹ ਪਤੰਗ ਚੜਾ ਰਹੇ ਸੀ। ਪਹਿਲਾਂ ਤਾਂ ਰੋਡ ਦੇ ਉੱਪਰ ਹੀ ਆਪਸ ਵਿੱਚ ਝਗੜਾ ਕਰਨਾ ਸ਼ੁਰੂ ਕਰ ਦਿੱਤਾ ਉਹਨਾਂ ਨੇ, ਫਿਰ ਵਾਪਸ ਜਦੋਂ ਉਹ ਆਉਂਦੇ ਝਗੜਾ ਕਰਨ ਦੇ ਦੌਰਾਨ ਹੀ ਫਿਰ ਉਹ ਇੱਕ ਮੁਹੱਲੇ ਵਿੱਚ ਆ ਗਏ। ਉੱਥੇ ਲਗਾਤਾਰ ਤਿੰਨ ਚਾਰ ਗੱਡੀਆਂ ਖੜੀਆਂ ਸੀ, ਤਾਂ ਉੱਥੇ ਉਹ ਇੱਕ ਦੂਜੇ ਵੱਲ ਇੱਟਾਂ ਰੋੜੇ ਜਿਹੜੇ ਮਾਰਨੇ ਸ਼ੁਰੂ ਕਰ ਦਿੱਤੇ ਸੀਗੇ ਤੇ ਲੋਕਾਂ ਨੇ ਉਹਨਾਂ ਨੂੰ ਇੱਟਾਂ ਰੋੜੇ ਮਾਰਨ ਤੋਂ ਰੋਕਿਆ ਗਿਆ, ਪਰ ਉਹ ਕਿਸੇ ਦੀ ਗੱਲ ਵੀ ਸੁਣ ਨਹੀਂ ਰਹੇ ਸੀ। ਤੇ ਉੱਥੇ ਜਿਹੜੀਆਂ ਤਿੰਨ ਚਾਰ ਗੱਡੀਆਂ ਖੜੀਆਂ ਸੀ, ਉਹਨਾਂ ਦੇ ਜਿਹੜੇ ਸੀਸੇ ਤੋੜ ਦਿੱਤੇ ਗਏ, ਸੀਸੇ ਬਾਰੀਆਂ ਸਾਰੀਆਂ ਜਿਹੜੀਆਂ ਤੋੜ ਦਿੱਤੀਆਂ ਗਈਆਂ। ਤੁਸੀਂ ਇਹਨਾਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਉਹਨਾਂ ਨੇ ਇੱਟਾਂ ਰੋੜਾ ਮਾਰ ਕੇ ਜਿਹੜੇ ਉਹ ਗੱਡੀਆਂ ਦੇ ਸੀਸੇ ਭੰਨ ਦਿੱਤੇ ਗਏ ਆ। ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਕੁੜੀ ਨੂੰ ਦੇਖਣ ਲਈ ਰਿਸ਼ਤੇਦਾਰ ਆਏ ਹੋਏ ਸੀ ਤੇ ਕੁੜੀ ਦੀ ਮਾਂ ਨੇ ਦੱਸਿਆ ਕਿ ਸਾਡੀ ਮੇਰੀ ਕੁੜੀ ਨੂੰ ਦੇਖਣ ਆਏ ਸੀਗੇ ਰਿਸ਼ਤੇਦਾਰ, ਅਸੀਂ ਆਪਸ ਵਿੱਚ ਜਦੋਂ ਖਾਣਾ ਖਾ ਰਹੇ ਸੀ ਤਾਂ ਬਾਹਰ ਇੱਕ ਸਾਨੂੰ ਰੌਲਾ ਪੈਂਦਾ ਹੋਇਆ ਸੁਣਿਆ। ਜਦੋਂ ਅਸੀਂ ਅਚਾਨਕ ਬਾਹਰ ਆਏ ਤਾਂ ਉਹਨਾਂ ਦੀਆਂ ਜਿਹੜੀਆਂ ਗੱਡੀਆਂ ਇੱਟਾਂ ਰੋੜੇ ਮਾਰ ਕੇ ਭੰਨ ਦਿੱਤੀਆਂ ਗਈਆਂ। ਤਾਂ ਉਹ ਜਿਹੜੀ ਔਰਤ ਆ ਉਹ ਬਹੁਤ ਹੀ ਦੁਖੀ ਸੀ ਅਤੇ ਕਹਿ ਰਹੀ ਸੀ ਕਿ ਵੀ ਮੈਂ ਇੱਕ ਵਿਧਵਾ ਇੱਕ ਲੜ ਇੱਕ ਔਰਤ ਆ, ਮੇਰੀਆਂ ਦੋ ਕੁਆਰੀਆਂ ਬੇਟੀਆਂ ਨੇ ਤੇ ਅੱਜ ਮੇਰੀ ਬੇਟੀ ਨੂੰ ਦੇਖਣ ਆਏ ਸੀ ਉਹ ਜਿਹੜੇ ਰਿਸ਼ਤੇਦਾਰ, ਉਹਨਾਂ ਦੀਆਂ ਗੱਡੀਆਂ ਉੱਥੇ ਬਾਹਰ ਖੜੀਆਂ ਸੀ, ਤਾਂ ਇਹਨਾਂ ਨੇ ਆਪਸੀ ਝਗੜੇ ਦੌਰਾਨ ਹੀ ਸਾਡੀਆਂ ਜਿਹੜੀਆਂ ਗੱਡੀਆਂ ਉਹ ਉਹਨਾਂ ਦੇ ਸੀਸੇ ਜਿਹੜੇ ਭੰਨ ਦਿੱਤੇ ਗਏ ਆ। ਮੇਰੀ ਸਾਰੀ ਉਮਰ ਦੀ ਜਿਹੜੀ ਮੇਰੀ ਧੀ ਨੂੰ ਲਾਂਭਾ ਹੁਣ ਦਿੱਤਾ ਜਾਏਗਾ, ਕਿਹੜੇ ਮੂੰਹ ਨਾਲ ਮੈਂ ਆਪਦੀ ਧੀ ਨੂੰ ਹੁਣ ਉਸ ਘਰ ਵਿੱਚ ਫੇਰ ਭੇਜਾਂ? ਤੁਹਾਨੂੰ ਇੱਕ ਵਾਰੀ ਫੇਰ ਦੱਸਦੇ ਹਾਂ, ਇਹ ਜਿਹੜੀ ਖਬਰ ਆ ਜਲੰਧਰ ਤੋਂ ਆ ਰਹੀ ਆ। ਪਤੰਗਬਾਜ਼ੀ ਦੌਰਾਨ ਦੋ ਨੌਜਵਾਨ ਆਪਸ ਵਿੱਚ ਲੜਨ ਲੱਗ ਗਏ ਤੇ ਪਹਿਲਾਂ ਤਾਂ ਰੋਡ ਤੇ ਲੜਾਈ ਕਰਨੀ ਸ਼ੁਰੂ ਕਰ ਦਿੱਤੀ। ਰੋਡ ਤੋਂ ਆਉਂਦੇ ਆਉਂਦੇ ਹੀ ਉਹਨਾਂ ਨੇ ਇੱਕ ਮੁਹੱਲੇ ਵਿੱਚ ਲੜਾਈ ਕਰਨੀ ਸ਼ੁਰੂ ਕਰ ਦਿੱਤੀ, ਤਾਂ ਉਹਨਾਂ ਨੇ ਇੱਕ ਦੂਜੇ ਨੂੰ ਇੱਟੇ ਇੱਟਾਂ ਰੋੜੇ ਮਾਰਨੇ ਸ਼ੁਰੂ ਕਰ ਦਿੱਤੇ। ਪਰ ਉੱਥੇ ਜਿਹੜੀਆਂ ਤਿੰਨ ਚਾਰ ਗੱਡੀਆਂ ਖੜੀਆਂ ਸੀ ਉਹਨਾਂ ਦਾ ਬਹੁਤ ਭਾਰੀ ਨੁਕਸਾਨ ਕਰ ਦਿੱਤਾ। ਉਹਨਾਂ ਗੱਡੀਆਂ ਦੇ ਸੀਸੇ ਜਿਹੜੇ ਆ ਭੰਨ ਦਿੱਤੇ ਗਏ, ਸੀਸੇ ਸੀਸੇ ਚੁਕਨਾ ਚੂਰ ਕਰ ਦਿੱਤੇ। ਤੁਸੀਂ ਇਹਨਾਂ ਤਸਵੀਰਾਂ ਵਿੱਚ ਦੇਖ ਸਕਦੇ ਹੋ। ਪਰ ਜਿਹੜੀਆਂ ਉਹ ਗੱਡੀਆਂ ਆਈਆਂ ਸੀ, ਇੱਕ ਔਰਤ ਨੇ ਦੱਸਿਆ ਕਿ ਮੇਰੀ ਕੁੜੀ ਨੂੰ ਅੱਜ ਰਿਸ਼ਤੇਦਾਰ ਦੇਖਣ ਆਏ ਸੀ ਤਾਂ ਮੈਂ ਉਹਨਾਂ ਦੇ ਨਾਲ ਖਾਣਾ ਜਿਹੜਾ ਖਾ ਰਹੀ ਸੀ, ਅਚਾਨਕ ਗਲੀ ਦੇ ਵਿੱਚ ਰੌਲਾ ਪੈਂਦਾ ਸੁਣਿਆ ਸੀ। ਭੱਜ ਕੇ ਜਦੋਂ ਬਾਹਰ ਆਏ ਤਾਂ ਦੇਖਿਆ ਕਿ ਸਾਰੀਆਂ ਗੱਡੀਆਂ ਜਿੰਨੀਆਂ ਵੀ ਖੜੀਆਂ ਸੀ ਸਾਰਿਆਂ ਦੇ ਸੀਸੇ ਭੰਨ ਦਿੱਤੇ ਗਏ ਤੇ ਮੈਂ ਇੱਕ ਵਿਧਵਾ ਔਰਤ ਹਾਂ, ਮੇਰੀਆਂ ਦੋ ਕੁਆਰੀਆਂ ਬੇਟੀਆਂ ਨੇ, ਅੱਜ ਮੇਰੀ ਬੇਟੀ ਨੂੰ ਦੇਖਣ ਆਏ ਸੀ ਤਾਂ ਉਹਨਾਂ ਦੀਆਂ ਜਿਹੜੀਆਂ ਗੱਡੀਆਂ ਉਹ ਸਾਰੀਆਂ ਭੰਨ ਦਿੱਤੀਆਂ ਗਈਆਂ ਨੇ। ਉੱਥੋਂ ਦੇ ਜਿਹੜੇ ਲੋਕ ਸੀ ਉਹਨਾਂ ਨੂੰ ਰੋਕ ਰਹੇ ਸੀ ਵੀ ਇਹ ਬੇਗਾਨੀਆਂ ਗੱਡੀਆਂ, ਤੁਸੀਂ ਇਹਨਾਂ ਨੂੰ ਨਾ ਭੰਨੋ, ਇਹ ਕਿਸੇ ਦੇ ਰਿਸ਼ਤੇਦਾਰਾਂ ਦੀਆਂ ਗੱਡੀਆਂ ਹੈਗੀਆਂ। ਪਰ ਉਹ ਜਿਹੜੇ ਦੋ ਨੌਜਵਾਨ ਆ ਉਹਨਾਂ ਨੇ ਕਿਸੇ ਦੀ ਗੱਲ ਨਹੀਂ ਸੁਣੀ, ਉਹ ਆਪਸ ਵਿੱਚ ਇੱਕ ਦੂਜੇ ਨੂੰ ਇੱਟਾਂ ਰੋੜੇ ਮਾਰ ਰਹੇ ਸੀ ਤੇ ਲੋਕ ਵੀ ਆਪਣੀ ਜਾਨ ਬਚਾਉਣ ਲਈ ਇੱਧਰ ਉੱਧਰ ਭੱਜ ਰਹੇ ਸੀ। ਤੁਹਾਨੂੰ ਪਤਾ ਹੈ ਕਿ ਹਰ ਇੱਕ ਨੂੰ ਆਪਣੀ ਜਿਹੜੀ ਜਾਨ ਬਚਾਉਣੀ ਬਹੁਤ ਜ਼ਰੂਰੀ ਲੱਗਦੀ ਹੈ ਤੇ ਇਹ ਦੱਸਿਆ ਇਹ ਜਾ ਰਿਹਾ ਕਿ ਉਸ ਔਰਤ ਵੱਲੋਂ ਇਹ ਹੁਣ ਇਲਜ਼ਾਮ ਲਗਾਏ ਜਾ ਰਹੇ ਕਿ ਮੇਰੀ ਜਿਹੜੀ ਕੁੜੀ ਨੂੰ ਦੇਖਣ ਆਏ ਸੀ ਤਾਂ ਹੁਣ ਉਹਨਾਂ ਨੂੰ ਮੇਰੀ ਧੀ ਕੀ ਮੂੰਹ ਦਿਖਾਵੇਗੀ, ਉਹਦਾ ਤਾਂ ਸਾਰੀ ਉਮਰ ਦਾ ਜਿਹੜਾ ਲਾਂਭਾ ਉਹ ਮੇਰੀ ਧੀ ਦੇ ਸਿਰ ਮੱਥੇ ਮੜ੍ਹਿਆ ਜਾਣਾ ਗਾ। ਤੇ ਮੈਂ ਹੁਣ ਇਹਨਾਂ ਬਾਰੇ ਪੂਰੀ ਕਾਰਵਾਈ ਜਿਹੜੀ ਪੁਲਿਸ ਨੂੰ ਕਹਿਣਾ ਚਾਹੁੰਦੀ ਹਾਂ ਕਿ ਇਹ ਜਿਹੜੇ ਨੌਜਵਾਨ ਆਏ ਸੀ, ਸਾਡੀਆਂ ਗੱਡੀਆਂ ਦੀ ਤੋੜ ਭੰਨ ਕਰ ਦਿੱਤੀ ਹੈ, ਇਹਨਾਂ ਤੇ ਪੂਰੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਤੇ ਮੈਂ ਇਹਨਾਂ ਨੌਜਵਾਨਾਂ ਦਾ ਨਾਮ ਜਿਹੜਾ ਜਾਣ ਕੇ ਫਿਰ ਪੁਲਿਸ ਸਟੇਸ਼ਨ ਵਿੱਚ ਜਾ ਕੇ ਇਹਨਾਂ ਤੇ ਐਫ ਆਈ ਆਰ ਦਰਜ ਕਰਾਉਂਗੀ ਤੇ ਇਹਨਾਂ ਤੇ ਜਿਹੜੀ ਬਣਦੀ ਹੋਈ ਕਾਰਵਾਈ ਪੁਲਿਸ ਵੱਲੋਂ ਕਰਨੀ ਚਾਹੀਦੀ ਹੈ। ਤੁਹਾਨੂੰ ਇੱਕ ਵਾਰੀ ਫੇਰ ਦੱਸਦੇ ਹਾਂ, ਜਿਹੜੀ ਇਹ ਖਬਰ ਆ ਜਲੰਧਰ ਤੋਂ ਇੱਕ ਇਲਾਕੇ 'ਚੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਪਤੰਗਬਾਜ਼ੀ ਦੌਰਾਨ ਦੋ ਨੌਜਵਾਨਾਂ ਵਿੱਚ ਹੋਇਆ ਸੀ ਝਗੜਾ। ਝਗੜੇ ਦੌਰਾਨ ਉਹ ਪਹਿਲਾਂ ਰੋਡ ਤੇ ਲੜ ਰਹੇ ਸੀ। ਰੋਡ ਤੋਂ ਲੜਦੇ ਲੜਦੇ ਜਦੋਂ ਉਹ ਇੱਕ ਮੁਹੱਲੇ ਵਿੱਚ ਆਏ, ਗਲੀ ਦੇ ਵਿੱਚ ਤਿੰਨ ਚਾਰ ਗੱਡੀਆਂ ਖੜੀਆਂ ਸੀ, ਉਹ ਕਿਸੇ ਦੇ ਰਿਸ਼ਤੇਦਾਰਾਂ ਦੀਆਂ ਗੱਡੀਆਂ ਕਿਸੇ ਦੇ ਬਾਹਰ ਮੂਹਰੇ ਖੜਾਈਆਂ ਸੀ ਤੇ ਕੁੜੀ ਨੂੰ ਦੇਖਣ ਆਏ ਸੀ। ਜਦੋਂ ਇਹਨਾਂ ਗੱਡੀਆਂ ਨੂੰ ਭੰਨਿਆ ਗਿਆ, ਆਸੇ-ਪਾਸੇ ਰੌਲਾ ਰੱਪਾ ਪੈਂਦਾ ਸੁਣਿਆ ਤਾਂ ਕੁੜੀ ਦੀ ਅਚਾਨਕ ਮਾਂ ਜਦੋਂ ਬਾਹਰ ਆਈ ਤਾਂ ਉਹਨੇ ਦੇਖਿਆ ਸਾਡੇ ਜਿਹੜੇ ਮੇਰੀ ਕੁੜੀ ਨੂੰ ਰਿਸ਼ਤੇਦਾਰ ਜਿਹੜੇ ਦੇਖਣ ਆਏ ਸੀ ਉਹਨਾਂ ਦੀਆਂ ਗੱਡੀਆਂ ਜਿਹੜੀਆਂ ਭੰਨ ਦਿੱਤੀਆਂ ਗਈਆਂ ਤੇ ਉਹ ਬਹੁਤ ਹੀ ਦੁੱਖ ਪ੍ਰਗਟ ਕਰ ਰਹੀ ਹੈ ਕਿ ਮੈਂ ਇੱਕ ਵਿਧਵਾ ਔਰਤ ਹਾਂ, ਮੇਰੀਆਂ ਦੋ ਕੁਆਰੀਆਂ ਕੁੜੀਆਂ ਨੇ, ਇੱਕ ਕੁੜੀ ਨੂੰ ਅੱਜ ਦੇਖਣ ਆਏ ਸੀ ਜਿਨ੍ਹਾਂ ਦੀਆਂ ਇਹਨਾਂ ਨੇ ਗੱਡੀਆਂ ਭੰਨ ਦਿੱਤੀਆਂ ਨੇ, ਸੀਸੇ ਸਾਰੇ ਤੋੜ ਦਿੱਤੇ ਨੇ, ਇਹ ਸਾਰਾ ਲਾਂਭਾ ਮੇਰੀ ਕੁੜੀ ਦੇ ਸਿਰ ਮੱਥੇ ਮੜ੍ਹਿਆ ਗਿਆ ਹੈ। ਤੇ ਜਦੋਂ ਹੁਣ ਉਹ ਵਿਆਹ ਕੇ ਉੱਥੇ ਜਾਊਗੀ, ਕਿਹੜੇ ਮੂੰਹ ਨਾਲ ਉੱਥੇ ਉਹਨਾਂ ਦੇ ਨਾਲ ਰਹੂਗੀ, ਤਾਂ ਸਾਰੀ ਉਮਰ ਦਾ ਲਾਂਭਾ ਜਿਹੜਾ ਮੇਰੀ ਧੀ ਨੂੰ ਸੁਣਨਾ ਪੈਣਾ ਗਾ। ਤੇ ਹੁਣ ਉਸ ਔਰਤ ਨੇ ਇਹ ਕਿਹਾ ਕਿ ਮੈਂ ਇਹਨਾਂ ਨੌਜਵਾਨਾਂ ਦੇ ਨਾਮ ਜਿਹੜੇ ਪੁੱਛ ਕੇ ਫਿਰ ਮੈਂ ਪੁਲਿਸ ਸਟੇਸ਼ਨ ਜਾ ਕੇ ਉਹਨਾਂ ਤੇ ਐਫ ਆਈ ਆਰ ਜਿਹੜੀ ਹੋਈ ਉਹ ਮੈਂ ਦਰਜ ਕਰਵਾਉਂਗੀ ਤੇ ਪੁਲਿਸ ਜਿਹੜੀ ਇਹਨਾਂ ਤੇ F I F I R ਬਣਦੀ ਆ ਉਹ ਇਹਨਾਂ ਤੇ ਪੂਰੀ ਤੋਂ ਪੂਰੀ ਜਿਹੜੀ ਹੈਗੀ ਕਾਰਵਾਈ ਸਖਤ ਕਰੇ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।